ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ। ਆਮ ਤੌਰ 'ਤੇ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਨਦੀਨ ਨਾਸ਼ਕ ਅਸੀਂ ਕਿਹੜਾ ਵਰਤੀਏ ਜਿਹਦੇ ਵਿੱਚ ਕਣਕ ਦੀ ਫਸਲ ਨੂੰ ਕੋਈ ਧੱਕਾ ਨਾ ਲੱਗੇ ਅਤੇ ਨਦੀਨ ਆਪਣੇ ਕੰਟਰੋਲ ਹੋ ਜਾਣ। ਉਹਦੇ ਵਾਸਤੇ ਖਾਸ ਤੌਰ 'ਤੇ ਦੋ ਤਿੰਨ ਨੁਕਤੇ ਕਿਸਾਨ ਵੀਰੋ ਧਿਆਨ 'ਚ ਰੱਖਣ ਯੋਗ ਹੁੰਦੇ ਆ। ਇੱਕ ਤਾਂ ਜ਼ਮੀਨ ਦੀ ਕਿਸਮ ਤੁਹਾਡੀ ਕਿਹੋ ਜਿਹੀ ਹੈ, ਹਲਕੀ, ਭਾਰੀ, ਦਰਮਿਆਨੀ, ਕਿਸਮ ਕਿਹੜੀ ਬੀਜੀ ਹੋਈ ਹੈ, ਅਤੇ ਨਦੀਨ ਤੁਹਾਡੇ ਕਿਸ ਤਰ੍ਹਾਂ ਦੇ ਚੌੜੇ ਪੱਤੇ ਵਾਲੇ ਆ ਜਾਂ ਕੋਈ ਚੌੜੇ ਪੱਤਿਆਂ 'ਚ ਖਾਸ ਤੌਰ 'ਤੇ ਬਟਨ ਬੂਟੀ ਵਗੈਰਾ ਜਾਂ ਗੁੱਲੀ ਡੰਡਾ ਜ਼ਿਆਦਾ ਜਾਂ ਜੰ ਜਾਂ ਜਿਹੜੀ ਜੌਂਦਰ ਆ ਜੰਗਲੀ ਜਮੀ ਉਹ ਜ਼ਿਆਦਾ ਆ। ਤਾਂ ਉਹਦੇ ਵਾਸਤੇ ਇਸ ਵੀਡੀਓ ਦੇ ਵਿੱਚ ਜਾਣਕਾਰੀ ਸਾਂਝੀ ਕਰਨ ਦੀ ਮੈਂ ਕੋਸ਼ਿਸ਼ ਕੀਤੀ ਆ। ਜ਼ਿਆਦਾਤਰ ਜੇ ਤੁਹਾਡੇ ਖੇਤ ਦੇ ਵਿੱਚ ਚੌੜੇ ਪੱਤੇ ਵਾਲੇ ਨਦੀਨ ਹੈਗੇ ਆ ਤਾਂ ਤੁਸੀਂ ਢਾਈ ਸੌ gram two four D amine salt ਆ ਜਿਹੜਾ ਢਾਈ ਸੌ ਤੋਂ ਤਿੰਨ ਸੌ ਗ੍ਰਾਮ ਤੱਕ, ਜਿੱਥੇ ਭਾਰੀਆਂ ਡਾਕਰ ਜ਼ਮੀਨਾਂ ਨੇ ਉੱਥੇ ਤਿੰਨ ਸੌ ਸਾਢੇ ਤਿੰਨ ਸੌ ਗ੍ਰਾਮ ਤੱਕ ਵੀ, ਮਤਲਬ ਇਹ ਕਣਕ ਨੂੰ ਕੋਈ ਨੁਕਸਾਨ ਨਹੀਂ ਹੁੰਦਾ ਹੈਗਾ। ਪੈਂਤੀ ਤੋਂ ਪੰਤਾਲੀ ਦਿਨ ਦੀ ਕਣਕ 'ਤੇ ਤੁਸੀਂ ਕਰਨਾ ਪਾਣੀ ਲਾ ਕੇ ਸਪਰੇਅ। ਜਿੱਥੇ ਕਣਕ ਤੁਹਾਡੀ ਪਛੇਤੀ ਹੈ, ਮਤਲਬ ਅੱਧ ਨਵੰਬਰ ਤੋਂ ਬਾਅਦ ਜਾਂ ਨਵੰਬਰ ਦੇ ਆਖਰੀ ਹਫ਼ਤੇ ਜਾਂ ਦਸੰਬਰ 'ਚ ਬਿਜਾਈ ਹੈ, ਤਾਂ ਫਿਰ ਪੰਤਾਲੀ ਤੋਂ ਪੰਤਾਲੀ ਤੋਂ ਪਚਵੰਜਾ ਦਿਨ 'ਤੇ ਇਹ ਸਪਰੇਅ ਤੁਸੀਂ ਟੂ ਫੋਰ ਡੀ ਕਰਨੀ ਆ। ਜਿੱਥੇ ਤੁਹਾਡੀ ਜੰਗਲੀ ਪਾਲਕ, ਮੈਣਾ, ਮੈਣੀ, ਸੇਂਜੀ ਜਿਹੜੇ ਚੌੜੇ ਪੱਤੇ ਵਾਲੇ ਨਦੀਨ ਆ, ਉੱਥੇ ਤੁਸੀਂ ਐਲ ਗ੍ਰੈਪਾ ਜਿਹੜੀ ਮੈਟਸਲਫਿਰੋਨ ਵੀਹ ਤਾਕਤ ਦੀ ਹੈ, ਉਹ ਤੁਸੀਂ ਦਸ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਡੇਢ ਸੌ ਲੀਟਰ ਪਾਣੀ 'ਚ ਸਪਰੇਅ ਤੀਹ ਤੋਂ ਪੈਂਤੀ ਦਿਨ 'ਤੇ ਪਾਣੀ ਲਾ ਕੇ ਜਿਹੜੀ ਹੈਗੀ ਆਪਾਂ ਕੋਸ਼ਿਸ਼ ਕਰਨੀ ਹੈ। ਜਾਂ ਸ ਜਿਹੜੀ ਜੇ ਪਾਣੀ ਨਹੀਂ ਲੱਗਿਆ, ਖੇਤ 'ਚ ਵੱਤਰ ਹੈਗਾ, ਤਾਂ ਵੀ ਤੁਸੀਂ ਸਪਰੇਅ ਕਰ ਸਕਦੇ, ਥੋੜ੍ਹਾ ਬਹੁਤਾ ਕਈ ਵਾਰ ਮੀਂਹ ਪੈ ਜਾਂਦਾ। ਜਿੱਥੇ ਬਟਨ ਬੂਟੀ ਖੇਤ 'ਚ ਜ਼ਿਆਦਾ, ਉੱਥੇ ਏਮ ਜਾਂ ਫਿੰਟੀ ਜਿਹੜੀ ਵੀਹ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਕਾਰਫੈਂਟਰਾਜ਼ੋਨ ਇਥਾਈਲ ਟੈਕਨੀਕਲ ਹੈ, ਇਹ ਤੁਸੀਂ ਵਰਤ ਸਕਦੇ ਆ। ਪੱਚੀ ਤੋਂ ਤੀਹ ਦਿਨ 'ਤੇ ਬਿਜਾਈ ਤੋਂ ਦੋ ਸੌ ਲੀਟਰ ਪਾਣੀ ਦੇ ਵਿੱਚ ਵੀਹ ਗ੍ਰਾਮ ਏਮ ਜਾਂ ਅਫਿਨਿਟੀ ਤੁਸੀਂ ਦਵਾਈ ਵਰਤ ਕੇ ਇਹਦੀ ਜਿਹੜੀ ਰੋਕਥਾਮ ਕਰ ਸਕਦੇ। ਗੁੱਲੀ ਡੰਡਾ ਅਤੇ ਜੰਗਲੀ ਜਮੀ ਆ ਜਿੱਥੇ ਜ਼ਿਆਦਾ, ਉਹਦੇ ਵਾਸਤੇ ਤੁਸੀਂ ਪਹਿਲੇ ਪਾਣੀ ਤੋਂ ਪਹਿਲਾਂ ਆਈਸੋਪਰੋਟਰੋਨ ਜਾਂ ਸਲਫੋਸਲਫਿਰੋਨ ਲੀਡਰ ਜਾਂ ਆਈਸੋਪਰੋਟਰੋਨ ਦੀ ਸਪਰੇਅ ਤੁਸੀਂ ਕਰ ਸਕਦੇ ਆ। ਪਾਣੀ ਲਾਉਣ ਤੋਂ ਦੋ ਤਿੰਨ ਦਿਨ, ਚਾਰ ਦਿਨ, ਪੰਜ ਦਿਨ ਪਹਿਲਾਂ ਤੱਕ। ਦਰਮਿਆਨੀਆਂ ਜ਼ਮੀਨਾਂ 'ਚ ਆਈਸੋਪਰੋਟਰੋਨ ਚਾਰ ਸੌ ਗ੍ਰਾਮ ਵਰਤਣਾ ਅਤੇ ਜਿੱਥੇ ਭਾਰੀਆਂ ਜ਼ਮੀਨਾਂ ਉੱਥੇ ਪੰਜ ਸੌ ਗ੍ਰਾਮ ਅਤੇ ਹਲਕੀਆਂ ਜ਼ਮੀਨਾਂ 'ਚ ਤਿੰਨ ਸੌ ਗ੍ਰਾਮ ਆਈਸੋਪਰੋਟਰੋਨ ਪਝੱਤਰ ਡਬਲਿਊ ਪੀ ਤੁਸੀਂ ਵਰਤ ਸਕਦੇ ਹੈਗੇ ਆ। ਜਿੱਥੇ ਚਾਰ ਪੰਜ ਸਾਲ ਹੋ ਗਏ, ਛੇ, ਕਈ ਕਾਫੀ ਲੰਬੇ ਸਮੇਂ ਤੋਂ ਆਪਾਂ ਆਈਸੋ ਹੁਣ ਵਰਤ ਨਹੀਂ ਰਹੇ, ਤਾਂ ਉੱਥੇ ਤੁਸੀਂ ਵਰਤੋਗੇ ਤਾਂ ਇਹਦਾ ਰਿਜ਼ਲਟ ਤੁਹਾਨੂੰ ਠੀਕ ਮਿਲੂਗਾ। ਪਰ ਜਿੰਨਾ ਖੇਤਾਂ 'ਚ ਆਪਾਂ ਕਣਕ ਦੇ ਨਾਲ ਸਰ੍ਹੋਂ, ਰਾਇਆ, ਛੋਲੇ ਜਾਂ ਹੋਰ ਚੌੜੀ ਪੱਤੀ ਵਾਲੀ ਫਸਲ ਲਾ ਕੇ ਬੀਜੀ ਹੈ, ਤਾਂ ਉੱਥੇ ਆਪਾਂ ਇਹ ਸਪਰੇਅ ਨਹੀਂ ਕਰਨੀ ਹੈਗੀ। ਫਿਰ ਆਪਣੀ ਫਸਲ ਦਾ ਉਸ ਦਾ ਚੌੜੇ ਪੱਤਿਆਂ ਵਾਲੀ ਨਦੀਨ ਨਾਲ ਜਿਹੜੀ ਇਹ ਨਦੀਨਾਂ ਵਾਲੀ ਸਪਰੇਅ ਜਿਹੜੀ ਉਹ ਨੁਕਸਾਨ ਕਰੂਗੀ। ਜਿੱਥੇ ਗੁੱਲੀ ਡੰਡਾ ਆਪਣਾ ਨਾਲ ਚੌੜੇ ਪੱਤੇ ਵਾਲੇ ਨਦੀਨ ਨਾਲ ਗੁੱਲੀ ਡੰਡਾ, ਉੱਥੇ ਤੁਸੀਂ ਫਿਰ ਇੱਕ ਸੌ ਸੱਠ ਗ੍ਰਾਮ ਅਟਲਾਂਟਿਸ ਤਿੰਨ ਪੁਆਇੰਟ ਛੇ ਡਬਲਿਊ ਜੀ ਜਾਂ ਸੋਲਾਂ ਗ੍ਰਾਮ ਟੋਟਲ ਜਾਂ ਜਿਹੜੀ ਹੈਗੀ ਹੈ ਅਕੋਰਡ ਪਲੱਸ ਪੰਜ ਸੌ ਐਮ ਐਲ ਜਾਂ ਦੋ ਸੌ ਗ੍ਰਾਮ ਸ਼ਗਨ ਇੱਕੀ ਗਿਆਰਾਂ ਦਾ ਜਾਂ ਦੋ ਸੌ ਚਾਲੀ ਗ੍ਰਾਮ ਏ ਸੀ ਐਮ ਨੌ। ਏ ਸੀ ਐਮ ਨੌ ਅਤੇ ਸ਼ਗਨ ਇੱਕੀ ਗਿਆਰਾਂ, ਇਹਦੇ ਵਿੱਚ ਜਿਹੜੀ ਕਲੋਡੀਨਾਫੋਪ ਅਤੇ ਨਾਲ ਜਿਹੜੀ ਹੈਗੀ ਹੈ ਮੈਟਰੀਬਿਊਜ਼ਨ ਵਾਲਾ ਟੈਕਨੀਕਲ, ਜਿਹੜਾ ਆਪਣਾ ਸਨਕੋਰ ਵਾਲਾ ਟੈਕਨੀਕਲ ਜਿਹੜਾ ਮੈਟਰੀਬਿਊਜ਼ਨ ਉਹ ਹੁੰਦਾ। ਅਤੇ ਜਿੱਥੇ ਜਿਹੜਾ ਹੈਗਾ ਹਲਕੀ ਜ਼ਮੀਨ ਆ, ਜਿੱਥੇ ਤੁਸੀਂ ਉੱਨਤ ਪੀ ਬੀ ਡਬਲਿਊ ਪੰਜ ਸੌ ਪੰਜਾਹ ਕਿਸਮ ਦੀ ਬਿਜਾਈ ਕੀਤੀ ਹੋਈ ਆ, ਉੱਥੇ ਤੁਸੀਂ ਸ਼ਗਨ ਇੱਕੀ ਗਿਆਰਾਂ ਜਾਂ ਏ ਸੀ ਐਮ ਨੌ ਦੀ ਵਰਤੋਂ ਨਹੀਂ ਕਰਨੀ ਹੈਗੀ। ਉੱਥੇ ਤੁਸੀਂ ਫਿਰ ਜਿਹੜੀ ਕਲੋਡੀਨਾਫੋਪ ਇੱਕ ਸੌ ਸੱਠ ਗ੍ਰਾਮ ਟੋਪਿਕ ਜਾਂ ਜਿਹੜੀ ਐਕਸੀਅਲ ਹੈ ਚਾਰ ਸੌ ਐਮ ਐਲ ਪਨੋਕਸਾਡਨ ਟੈਕਨੀਕਲ, ਉਹ ਸੇਫੈਸਟ ਆ ਤੁਹਾਡੇ ਵਾਸਤੇ। ਜਾਂ ਫਿਰ ਜਿਹੜੀ ਲੀਡਰ ਆ ਸਲਫੋਸਲਫਿਰੋਨ ਤੇਰ੍ਹਾਂ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ, ਉਹ ਵਰਤ ਸਕਦੇ ਆ। ਜਾਂ ਫਨੋਕਸਾ ਪ੍ਰਾਈ ਪੀ ਇਥਾਈਲ ਹੈ ਜਿਹੜੀ ਤੁਸੀਂ ਆਹ ਪਿਊਮਾ ਪਾਵਰ, ਪਿਊਮਾ ਸੁਪਰ ਕਹਿ ਸਕਦੇ, ਉਹ ਜਿਹੜੀ ਹੈਗੀ ਹੈ ਚਾਰ ਸੌ ਐਮ ਐਲ ਜਾਂ ਉਹ ਵਰਤ ਸਕਦੇ ਆ। ਇਹ ਹੁਣ ਮੇਰਾ ਖਿਆਲ ਬਾਜ਼ਾਰ ਦੇ ਵਿੱਚ ਮਿਲਦੀ ਘੱਟ ਹੈ। ਅਤੇ ਕੱਟ ਵਾਲੀ ਨੋਜ਼ਲ ਸਪਰੇਅ ਕਰਨੀ ਹੈ। ਕੱਟ ਵਾਲੇ ਨੋਜ਼ਲ ਦੇ ਨਾਲ ਤੀਹ ਤੋਂ ਪੈਂਤੀ ਦਿਨ 'ਤੇ ਬੱਤਰ ਪੂਰਾ ਹੋਣਾ ਚਾਹੀਦਾ, ਮਤਲਬ ਖੇਤ ਦੇ ਵਿੱਚ ਜਾਂ ਤਾਂ ਪਾਣੀ ਲਾ ਕੇ ਕਰੋ, ਜੇ ਖੁਸ਼ਕੀ 'ਚ ਕਰੋਗੇ ਤਾਂ ਵੀ ਨਹੀਂ ਕੰਮ ਕਰਨਾ, ਬਹੁਤੀ ਗਿੱਲ 'ਚ ਵੀ ਨਹੀਂ ਕਰਨੀ ਹੈਗੀ। ਜਿੱਥੇ ਆਪਾਂ ਅਗਲੇ ਸਾਉਣੀ ਦੇ ਸੀਜ਼ਨ ਚਰੀ ਮੱਕੀ ਬੀਜਣੀ ਆ, ਉੱਥੇ ਫਿਰ ਆਪਾਂ ਲੀਡਰ ਜਾਂ ਟੋਟਲ ਵਾਲਾ ਟੈਕਨੀਕਲ ਨਹੀਂ ਕਰਨਾ ਹੈਗਾ, ਨਹੀਂ ਤਾਂ ਉਹ ਫਿਰ ਜਿਹੜੀ ਫਸਲ ਆ ਉਹ ਨਹੀਂ ਹੋਊਗੀ, ਉਹਦੀ ਗਰੋਥ ਨਹੀਂ ਹੋਊ। ਮੱਕੀ ਜਾਂ ਚਰੀ ਆ ਜਿਹੜੀ, ਜਿੱਥੇ ਆਪਾਂ ਲੀਡਰ ਜਾਂ ਟੋਟਲ ਦਵਾਈ ਵਰਤ ਲਈ ਤਾਂ ਉੱਥੇ ਫਿਰ ਆਪਣਾ ਫਸਲ ਉਹ ਸਾਉਣੀ ਸੀਜ਼ਨ 'ਚ ਗਰੋਥ ਨਹੀਂ ਕਰੂਗੀ, ਨਾ ਚਰੀ ਨਾ ਮੱਕੀ। ਅਤੇ ਜਿਹੜੀਆਂ ਐਟਲਾਂਟਸ, ਸ਼ਗਨ ਇੱਕੀ ਗਿਆਰਾਂ ਅਤੇ ਏ ਸੀ ਐਮ ਨੌ, ਇਹ ਜਿੱਥੇ ਡਾਕਰ ਭਾਰੀ ਜ਼ਮੀਨ ਆ ਉੱਥੇ ਤੁਸੀਂ ਪੰਜ ਸੌ ਪੰਜਾਹ ਨੂੰ ਛੱਡ ਕੇ ਕਿਸੇ ਕਿਸਮ 'ਚ ਕਰ ਲਓ ਕੱਟ ਵਾਲੀ ਨੋਜ਼ਲ ਨਾਲ, ਅਤੇ ਚਾਲੀ ਪੰਤਾਲੀ ਦਿਨ 'ਤੇ ਪੰਜਾਹ ਦਿਨ ਤੱਕ ਵੀ ਕਰ ਸਕਦੇ ਹਾਂ। ਅਤੇ ਇਹ ਮਤਲਬ ਕਣਕ ਵੀ ਵਧੀਆ ਬਣਾ ਦਿੰਦੀ ਹੈ ਅਤੇ ਨਾਲ ਕੰਟਰੋਲ ਵੀ ਪੂਰੇ ਕਰ ਦਿੰਦੀ ਹੈ, ਪਰ ਹਲਕੀ ਜ਼ਮੀਨ 'ਚ ਇਹਦੀ ਵਰਤੋਂ ਨਾ ਕਰਿਆ ਜੇ, ਫਿਰ ਸੇਫੈਸਟ ਹੈ ਇਹ। ਜੇ ਭਾਰੀ ਜ਼ਮੀਨ 'ਚ ਵਰਤੋਂਗੇ ਤਾਂ ਤੁਹਾਡਾ ਬਹੁਤ।